ਅੱਜ ਆਪਣੇ ਪਿੰਡ ਦਾ ਮੁੰਡਾ ਕਾਲਾ ਮੱਤੀ, ਜੋ ਬਹੁਤ ਹੀ ਮਸ਼ਹੂਰ ਹੈ ਕ੍ਰਿਕਟ ਦੇ ਵਿੱਚ, ਤੁਹਾਨੂੰ ਆਖਿਆ ਸੀ ਵੀ ਆਪਣੇ ਪਿੰਡ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈਗੀ। ਆਪਣੇ ਪਿੰਡ ਦੀ ਟੀਮ ਅਨੰਦਪੁਰ ਸਾਹਿਬ ਦੇ ਲਵੇ ਜੱਟਪੁਰੇ ਦੇ ਵਿੱਚ ਖੇਡਣ ਗਈ ਤਾਂ ਕਾਲਾ ਮੱਤੀ ਉੱਥੋਂ ਆਪਣੇ ਪਿੰਡ ਦੀ ਟੀਮ ਨੂੰ ਜਿੱਤਿਆ ਕੇ ਵੀ ਲਿਆਇਆ ਤੇ ਮੰਨ ਲਓ ਮੋਟਰਸਾਈਕਲ ਵੀ ਜਿੱਤ ਕੇ ਆਇਆ। ਇਹ ਪਹਿਲਾਂ ਸਤਿਕਾਰ ਕਮੇਟੀ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਇਹਦਾ ਸਨਮਾਨ ਕੀਤਾ ਜਾਂਦਾ। ਗੱਲਬਾਤ ਕਰਦੇ ਹਾਂ। ਵੀਰੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮੋਟਰਸਾਈਕਲ ਜਿੱਤ ਕੇ?
ਬਹੁਤ ਖੁਸ਼ੀ ਹੈ ਬਾਈ, ਉਦੋਂ ਬਾਅਦ ਖੁਸ਼ੀ ਆਪਣਾ ਪਿੰਡ ਇਹ ਟੂਰਨਾਮੈਂਟ ਜਿੱਤਿਆ।
ਠੀਕ ਹੈ, ਠੀਕ ਹੈ ਵੀਰੇ।
ਤੇ ਸਾਰੇ ਭਰਾ ਬਹੁਤ ਤਗੜਾ ਖੇਡੇ ਤੇ ਆਪਣੇ ਪਿੰਡ ਦੀ ਟੀਮ ਸੈਕੰਡ ਪੋਜੀਸ਼ਨ ਤੇ ਆਈ ਆ।
ਠੀਕ ਹੈ, ਠੀਕ ਹੈ। ਤੇ ਤੁਸੀਂ ਕਿੰਨੇ ਕੁ ਫਰਕ ਨਾਲ ਮੋਟਰਸਾਈਕਲ ਜਿੱਤਿਆ ਫਿਰ?
ਇਹ 10-15 ਨਾਲ ਜਿੱਤਿਆ ਫਰਕ।
ਪਹਿਲਾ ਮੋਟਰਸਾਈਕਲ ਸੀ?
ਹਾਂਜੀ ਬਾਈ।
ਪਹਿਲਾ ਮੋਟਰਸਾਈਕਲ ਜਿੱਤਿਆ ਵੀ ਕਾਲੇ ਮੱਤੀ ਨੇ ਜ਼ਿੰਦਗੀ ਦਾ। ਸਤਿਕਾਰ ਕਮੇਟੀ ਵੱਲੋਂ ਹਾਰ ਪਾ ਕੇ ਮੁੰਡੇ ਦਾ ਸਨਮਾਨ ਕਰਿਆ ਜਾਂਦਾ ਤਾਂ ਹੋਇਆ ਬਈ ਇੱਧਰ ਵੀ। ਤਾੜੀਆਂ ਮਾਰ ਦਿਆ ਕਰੋ ਜਿਹੜੇ ਹੋਇਆ। ਨਾਲ ਆ ਜਾਓ। ਤਾਂ ਪਿੰਡ ਦਾ ਮੁੰਡਾ ਜਿਹੜੇ ਜਿਹੜੇ ਕੱਲੇ ਕੱਲੇ ਹਾਰ ਪਾ ਰਹੇ ਨੇ, ਸਤਿਕਾਰ ਕਮੇਟੀ ਦੇ ਮੈਂਬਰ ਆ। ਪਿੰਡ ਦੇ ਮੁੰਡੇ 'ਚ ਆਪਾਂ ਕਿਹਾ ਸੀ ਵੀ ਟੈਲੈਂਟ ਦੀ ਘਾਟ ਨਹੀਂ, ਪਿੰਡ 'ਚ ਟੈਲੈਂਟ ਬਹੁਤ ਆ। ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮੱਤੀ ਦਾ ਨਾਂ ਰੋਸ਼ਨ ਹੁੰਦਾ ਹੀ ਹੁੰਦਾ। ਇਹ ਮੁੰਡਾ ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਿਆ, ਕਾਲਾ ਮੱਤੀ, ਕਾਲਾ ਮੱਤੀ ਕਰਾਈ ਹੋਈ ਹੈ ਉਹਦੀ ਟੂਰਨਾਮੈਂਟਾਂ ਤੇ। ਅੱਜ ਇਹ ਮੁੰਡਾ ਮੋਟਰਸਾਈਕਲ ਜਿੱਤਿਆ ਤੇ ਬਾਬੇ ਸਾਹਿਬ ਵਾਸਤੇ ਮੱਥਾ ਟੇਕਣ ਆਇਆ ਸਾਰੀ ਸਤਿਕਾਰ ਕਮੇਟੀ ਦਾ। ਮੱਤੀ ਘਰੇ ਪਹੁੰਚਿਆ, ਮਾਤਾ ਵੇਟ ਕਰ ਰਹੀ ਹੈ ਤੇ ਆਪਣੇ ਕੌਲਿਆਂ ਤੋਂ ਤੇਲ ਚੋਂਦੀ ਹੋਈ ਤੇ ਪੁੱਤਰ ਦਾ ਮੂੰਹ ਮਿੱਠਾ ਕਰਾਇਆ। ਨਾਲ ਸਾਰੀ ਟੀਮ ਤੇ ਨੌਜਵਾਨ ਪਿੰਡ ਚੋਂ ਮੁੰਡੇ ਪਹੁੰਚੇ ਨੇ।
ਵਧਾਈਆਂ ਭਾਈ, ਮਹਾਰਾਜ ਸਭ ਨੂੰ ਵਧਾਵੇ।
ਮਾਤਾ, ਕਿੰਨੀ ਕੁ ਖੁਸ਼ੀ ਹੋਈ ਮੁੰਡਾ ਮੋਟਰਸਾਈਕਲ ਜਿੱਤੇ?
ਖੁਸ਼ੀ ਹੈਗੀ ਵੀ ਬੱਚਾ ਕਿਤੇ ਨਾਮ ਲਿਆਵੇ, ਸਾਰਿਆਂ ਦੀ ਖੁਸ਼ੀ ਹੁੰਦੀ ਹੈ ਤਾਂ।
ਹਾਂ ਜੀ, ਹਾਂ।
ਹੈਨਾ, ਸਾਰੇ ਭੈਣਾਂ ਭਾਈਆਂ ਦੀ ਖੁਸ਼ੀ ਆ।
ਤੇ ਕਾਲਾ ਪਹਿਲਾਂ ਕੀ ਕੁਛ ਜਿੱਤ ਕੇ ਲਿਆਇਆ ਘਰੇ?
ਪਹਿਲਾਂ ਭਾਈ ਬਹੁਤ ਲਈ ਜਾਂਦਾ ਗਾ।
ਅੱਛਾ।
ਹਾਂ, ਹਾਂ।
ਜਿਵੇਂ RO, ਏਸੀ ਊਸੀ?
ਹਾਂ, ਵੀ ਇਹੋ ਜਿਹਾ ਸਮਾਨ ਇਹਨੇ ਬਹੁਤ, ਕੂਲਰ ਤੋਂ ਲਾ ਕੇ ਲਿਆਇਆ ਗਾ।
ਹਾਂ, ਸਕੂਟਰ ਵੀ ਜਿੱਤਿਆ ਹੋਇਆ ਇੱਕ ਪਹਿਲਾਂ, ਹਨਾ ਜੀ?
ਸਕੂਟਰ ਲਿਆਇਆ ਗਾ, ਉਹ ਤੋਂ ਪਹਿਲਾਂ ਮੋਟਰਸਾਈਕਲ ਵੀ ਲਿਆ।
ਠੀਕ, ਤੇ ਆਹ ਕਾਲਾ ਮੱਤੀ ਘਰੇ ਪਹੁੰਚਿਆ ਵੀ ਆਹ ਟਰੈਕਟਰ, ਆਹ ਮੋਟਰਸਾਈਕਲ ਹੈ ਮੁੰਡੇ ਦਾ। ਕਿਉਂ ਬਾਈ, ਪਿੰਡ ਦੇ ਮੁੰਡੇ ਤੇ ਮਾਣ ਹੁੰਦਾ?
ਹਾਂ ਬਾਈ,
ਪੂਰਾ।
ਪੂਰਾ ਬਾਈ, ਪੂਰਾ ਸਿਰਾ ਲਾਤਾ ਜਮਾਂ ਯਾਰ।
ਠੀਕ ਆ। ਆਹ ਟੀਮ ਦੇ ਮੁੰਡੇ, ਮਾਤਾ ਨੂੰ ਬਹੁਤ ਖੁਸ਼ੀ ਆ ਭਾਈ।